ਸਵਾਗਤ ਹੈ ਇਸ ਚੈਨਲ ਤੇ ਤੁਹਾਡਾ, ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਮੱਖੀਆਂ ਮੱਛਰ ਤੇ ਦਵਾਈ ਬਣਾਵਾਂਗੇ। ਅੱਗੇ ਆਪਾਂ ਕਿਰਲੀਆਂ ਤੇ ਬਣਾਈ ਸੀ, ਉਹਦਾ ਤਜਰਬਾ ਵੀ ਬਹੁਤ ਵਧੀਆ ਸੀਗਾ, ਉਹ ਦਵਾਈ ਵੀ ਬਹੁਤ ਵਧੀਆ ਕੰਮ ਕੀਤੀ। ਤੇ ਹੁਣ ਆਪਾਂ ਮੱਛਰ ਤੇ ਮੱਖੀਆਂ ਤੇ ਬਣਾਵਾਂਗੇ, ਕਿਉਂਕਿ ਜਦੋਂ ਹੀ ਗਰਮੀਆਂ ਸ਼ੁਰੂ ਹੁੰਦੀਆਂ ਤਾਂ ਆਪਾਂ ਨੂੰ ਮੱਛਰ ਦੀ ਵੀ ਬਹੁਤ ਪ੍ਰੋਬਲਮ ਆਉਂਦੀ ਆ। ਜੇ ਆਪਾਂ ਜਿਵੇਂ ਹੁਣ ਮੰਨ ਲਓ ਕੋਈ ਵੀ ਦਵਾਈ ਛਿੜਕਦੇ ਆ, ਕੈਮੀਕਲ ਹੁੰਦਾ ਉਹਦੇ ਵਿੱਚ, ਜਿਹਦੇ ਨਾਲ ਆਪਾਂ ਨੂੰ ਤਾਂ ਵੀ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ, ਜ਼ੁਕਾਮ ਲੱਗਦਾ, ਬੱਚੇ ਪਏ ਹੁੰਦੇ ਆ, ਬੱਚਿਆਂ ਲਈ ਵੀ ਉਹ ਖਤਰਨਾਕ ਹੁੰਦੀ ਹੈ। ਜੇ ਆਪਾਂ ਮੰਨ ਲਓ ਕਹਿ ਦੋ ਵੀ ਆਪਾਂ ਧੂਫ ਜਿਹੀ ਲਾਉਂਦੇ ਹੁੰਦੇ ਆ ਇੱਕ ਉਹ, ਜਿਹਨੂੰ ਪਤਾ ਨਹੀਂ ਅਗਰਬੱਤੀ ਕਹਿੰਦੇ ਆ, ਜੇ ਆਪਾਂ ਉਹ ਵੀ ਲਾਉਂਦੇ ਆ ਤਾਂ ਉਹਦੇ ਨਾਲ ਵੀ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ। ਕਿਉਂਕਿ ਮੈਂ ਇੱਦਾਂ ਦੀਆਂ ਚੀਜ਼ਾਂ ਆਪਾਂ ਲਾ ਕੇ ਦੇਖੀਆਂ ਤੇ ਆਪਾਂ ਨੂੰ ਲੱਗਦਾ ਵੀ ਉਹਦੇ ਨਾਲ ਸਾਹ ਗੁੰਮ ਹੁੰਦਾ ਵਾ। ਜਿਹੜੀਆਂ ਇਹ ਚੀਜ਼ਾਂ ਬਣਾਉਣੀਆਂ, ਇਹ ਕਿਤੋਂ ਆਪਾਂ ਬਾਜ਼ਾਰੋਂ ਨਹੀਂ ਲੈਣ ਜਾਣੀਆਂ, ਸਭ ਆਪਣੇ ਪਿੰਡਾਂ ਵਿੱਚ, ਘਰਾਂ ਵਿੱਚ ਆਮ ਹੀ ਇਹ ਚੀਜ਼ਾਂ ਮਿਲ ਜਾਂਦੀਆਂ। ਤੇ ਆਪਾਂ ਇਹ ਚੀਜ਼ਾਂ ਦਾ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਪ੍ਰਯੋਗ ਕਰਨਾ ਤੇ ਕਿਵੇਂ ਬਣਾਉਣੀ ਆ। ਜਿਵੇਂ ਹੁਣ ਸਾਉਣ ਭਾਦੋ ਆ ਜਾਣਾ ਵਾ, ਸਾਉਣ ਭਾਦੋ ਦੇ ਵਿੱਚ ਚਲੋ ਆਪਾਂ ਤਾਂ ਦਵਾਈ ਲਾ ਕੇ ਜਾਂ ਕੁਛ ਵੀ ਹਿੱਟ ਲਾ ਕੇ ਕੁਛ ਵੀ ਆਪਾਂ ਕਰ ਲੈਂਦੇ ਹਾਂ, ਪਰ ਜਿਹੜਾ ਪਸ਼ੂਆਂ ਲਈ ਆ, ਪਸ਼ੂਆਂ ਨੂੰ ਆਪਾਂ ਧੂਣੀ ਲਾਉਂਦੇ ਆ। ਜਦੋਂ ਧੂਣੀ ਲਾਉਂਦੇ ਆ ਤਾਂ ਉਹਦੇ ਵਿੱਚ ਗਰਮੀ ਤਾਂ ਪਹਿਲਾਂ ਹੀ ਹੁੰਦੀ ਆ ਤੇ ਫਿਰ ਉਹ ਗਰਮੀ ਗਰਮੈਸ਼ ਤਾਂ ਆਉਂਦੀ ਆ। ਜੇ ਕਿਤੇ ਉਸ ਧੂਣੀ ਵਿੱਚ ਥੋੜ੍ਹਾ ਜਿਹਾ ਇਹ ਚੀਜ਼ਾਂ ਪਾ ਕੇ ਆਪਾਂ ਕੜਛੇ ਵਿੱਚ ਜਾਂ ਦੀਵੇ ਵਿੱਚ ਉਹ ਰੱਖ ਕੇ ਪਸ਼ੂਆਂ ਕੋਲੇ ਰੱਖਾਂਗੇ ਤਾਂ ਮੱਖੀਆਂ ਮੱਛਰ ਉਹਨਾਂ ਨੂੰ ਵੀ ਤੰਗ ਨਹੀਂ ਕਰਨਗੇ, ਕਿਉਂਕਿ ਉਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਹੁੰਦਾ। ਆਪਾਂ ਤਾਂ ਸੌ ਪ੍ਰਬੰਧ ਕਰ ਲੈਂਦੇ ਹਾਂ, ਫਿਰ ਆਪਾਂ ਪੱਖੇ ਲਾ ਲੈਂਦੇ ਹਾਂ, ਹੈ ਨਾ, ਜਾਂ ਏਸੀਆਂ 'ਚ ਵੜ ਜਾਂਦੇ ਹਾਂ। ਤੇ ਜਿਹੜੇ ਪਸ਼ੂ ਆ ਵਿਚਾਰੇ, ਉਹਨਾਂ ਨੇ ਬੋਲ ਕੇ ਨਹੀਂ ਦੱਸਣਾ ਹੁੰਦਾ, ਉਹਨਾਂ ਲਈ ਵੀ ਇਹ ਜਿਹੜਾ ਫਾਰਮੂਲਾ ਇਹ ਬਹੁਤ ਵਧੀਆ ਕੰਮ ਆਊਗਾ। ਤੇ ਤੁਸੀਂ ਇਹ ਆਪਣੇ ਘਰੇ ਬਣਾਇਓ ਤੇ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਕੀ ਕੀ ਪੈਂਦਾ ਵਾ। ਇਹ ਆਪਾਂ ਮਿਕਸੀ ਵਿੱਚ ਗ੍ਰਾਈਂਡ ਕਰ ਲਿਆ, ਇਸ ਤਰ੍ਹਾਂ ਬਣ ਗਿਆ। ਇਸ ਤਰ੍ਹਾਂ ਹੀ ਬਣਾਉਣਾ ਆਪਾਂ। ਇਹਦੇ ਵਿੱਚ ਨਿੰਮ, ਲਸਣ ਤੇ ਪਿਆਜ਼ ਦੇ ਪੱਤੇ ਤੇ ਨਮੋਲੀਆਂ ਪਾਉਣੀਆਂ ਹੁੰਦੀਆਂ। ਆਪਾਂ ਇਹਦੇ ਵਿੱਚ ਹੁਣ ਫਰਨੈਲ ਦੀਆਂ ਗੋਲੀਆਂ ਪਾਵਾਂਗੇ ਤੇ ਤੇਜ਼ ਪੱਤਾ ਪਾਉਣਾ, ਇਹ ਚੀਜ਼ਾਂ ਪਾਉਣੀਆਂ। ਹੁਣ ਆਪਾਂ ਸਭ ਤੋਂ ਪਹਿਲਾਂ ਫਰਨੈਲ ਦੀਆਂ ਗੋਲੀਆਂ ਨੂੰ ਕੁੱਟਦੇ ਹਾਂ। ਉਹ ਤੁਸੀਂ ਜਿਵੇਂ ਮਰਜ਼ੀ ਕੱਪੜੇ ਵਿੱਚ, ਲਿਫਾਫੇ ਵਿੱਚ ਵੀ ਕੁੱਟ ਸਕਦੇ ਆ। ਇਸ ਤਰ੍ਹਾਂ ਆਪਾਂ ਹੁਣ ਲਿਫਾਫੇ ਤੇ ਰੱਖ ਕੇ ਇਹਨੂੰ ਕੁੱਟ ਲਾਂਗੇ। ਇਹ ਆਪਾਂ ਵਿੱਚ ਹੀ ਮਿਕਸ ਕਰ ਦੇਣੀਆਂ, ਕਿਉਂਕਿ ਜਦੋਂ ਗਰਮੀਆਂ ਆਉਂਦੀਆਂ ਨਾ, ਇਹਨਾਂ ਚੀਜ਼ਾਂ ਤੋਂ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ। ਅੱਗੇ ਜਦੋਂ ਪੁਰਾਣੇ ਜ਼ਮਾਨੇ ਵਿੱਚ ਹੁੰਦੇ ਸੀ ਨਾ, ਪੁਰਾਣੇ ਘਰ ਹੁੰਦੇ ਸੀ, ਕੱਚੇ ਘਰ ਹੁੰਦੇ ਸੀ, ਫਰਸ਼ਾਂ ਨਹੀਂ ਸੀ ਲੱਗੀਆਂ ਹੁੰਦੀਆਂ, ਤੇ ਉਦੋਂ ਇਹ ਦਾ ਕੋਈ ਮਤਲਬ ਨਹੀਂ ਸੀਗਾ, ਮਤਲਬ ਕੁਛ ਨਹੀਂ ਸੀ ਇਹ ਕਰਦੇ ਹੁੰਦੇ ਗੇ, ਛਿੜਕਦੇ ਨਹੀਂ ਸੀ ਹੁੰਦੇ ਆਪਾਂ ਇੱਦਾਂ ਦੀਆਂ ਦਵਾਈਆਂ। ਹੁਣ ਆਪਾਂ ਵੇਖੋ ਵੇਖ ਆਪਾਂ ਨੂੰ ਐਂ ਹੁੰਦਾ ਵੀ ਨਹੀਂ, ਆਹ ਚੀਜ਼ਾਂ ਤੋਂ ਕਿਹੜਾ ਟੱਕਰਾਂ ਮਾਰੂਗਾ, ਕਿਹੜਾ ਇੰਨੀ ਮਿਹਨਤ ਕਰੂਗਾ। ਮਿਹਨਤ ਇਹ ਕਾਹਦੀ ਆ, ਆਪਦੇ ਘਰੋਂ ਹੀ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਆਪਾਂ ਨੂੰ, ਤੇ ਨਾਲੇ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈਗਾ ਗਾ, ਤੇ ਵਧੀਆ ਆਪਾਂ ਰਾਤ ਨੂੰ ਵੀ ਆਰਾਮ ਨਾਲ ਸੌਂ ਸਕਦੇ ਹਾਂ, ਹੈ ਨਾ, ਲਾ ਕੇ। ਇੱਦਾਂ ਨਹੀਂ ਵੀ ਨੱਕ ਬੰਦ ਹੋ ਜਾਂਦੇ, ਜ਼ੁਕਾਮ ਲੱਗ ਜਾਂਦੇ ਆ ਉਹਨਾਂ ਚੀਜ਼ਾਂ ਨਾਲ ਤੇ ਬਿਮਾਰੀਆਂ ਲੱਗਦੀਆਂ।
ਇਹ ਜਿਹੜੀਆਂ ਫਰਨੈਲ ਦੀਆਂ ਗੋਲੀਆਂ ਇਸ ਤਰ੍ਹਾਂ ਆਪਾਂ ਕਰ ਦੇਣੀਆਂ। ਪਾਉਣੀਆਂ ਅਸਲ ਵਿੱਚ ਆਪਾਂ ਨਮੋਲੀਆਂ ਹੀ ਹੁੰਦੀਆਂ, ਇਹ ਤਾਂ ਨਾ ਹੈ ਨਹੀਂ ਸੀ ਆਪਣੇ ਕੋਲੇ, ਤਾਂ ਇਹ ਬਦਲਵਾਂ ਪ੍ਰਬੰਧ ਕੀਤਾ। ਤੁਸੀਂ ਕੋਸ਼ਿਸ਼ ਕਰਿਓ ਵੀ ਨਮੋਲੀਆਂ ਪਾਇਓ ਵਿੱਚ, ਹਰੀਆਂ ਜਿਹੀਆਂ ਨਮੋਲੀਆਂ ਹੁੰਦੀਆਂ ਜਿਹੜੀਆਂ ਲੱਗੀਆਂ ਵੀਆਂ, ਉਹੀ ਆਪਾਂ ਗ੍ਰਾਈਂਡ ਕਰ ਲੈਣੀਆਂ ਵਿੱਚ, ਕਿਉਂਕਿ ਉਹਨਾਂ ਵਿੱਚ ਕੜੱਤਣ ਬਹੁਤ ਜ਼ਿਆਦਾ ਹੁੰਦੀ ਆ ਤੇ ਕੜੱਤਣ ਨਾਲ ਹੀ ਮੱਛਰ ਫਿਰ ਭੱਜਣਾ ਵਾ। ਹੁਣ ਇਹਨੂੰ ਆਪਾਂ ਕੁੱਟ ਕੇ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਕਰ ਲਿਆ। ਹੁਣ ਆਪਾਂ ਚਾਹੇ ਤਾਂ ਫਿਰ ਕੜਛਾ ਲਵਾਂਗੇ, ਜਿਵੇਂ ਆਪਾਂ ਕੜਛੇ ਦੇ ਵਿੱਚ ਰੱਖ ਕੇ, ਤੁਸੀਂ ਗੋਹੇ ਵੀ, ਜਿਵੇਂ ਆਪਾਂ ਪਿੰਡਾਂ ਵਿੱਚ ਅੱਗ ਬਾਲਦੇ ਹਾਂ, ਸ਼ਾਮ ਨੂੰ ਰੋਟੀ ਬਣਾਉਂਦੇ ਹਾਂ ਤੇ ਆਪਾਂ ਫਿਰ ਉਹਨੂੰ ਗੋਹਿਆਂ ਨੂੰ ਉੱਤੇ ਰੱਖ ਕੇ ਵੀ ਇਹਦਾ ਇਸ ਤਰ੍ਹਾਂ ਕਰ ਸਕਦੇ ਹਾਂ, ਤੇ ਨਹੀਂ ਤਾਂ ਫਿਰ ਕੀ ਕਰਾਂਗੇ ਆਪਾਂ, ਇਸ ਤਰ੍ਹਾਂ ਇਹਦੇ ਵਿੱਚ ਪਾ ਲਾਂਗੇ। ਜਾਂ ਇੱਕ ਹੁੰਦਾ ਵਾ ਵੀ ਆਪਾਂ ਦੀਵੇ ਲੈ ਲਾਂਗੇ, ਦੀਵਿਆਂ ਵਿੱਚ ਇਸ ਤਰ੍ਹਾਂ ਭਰ ਕੇ, ਇਸ ਤਰ੍ਹਾਂ ਭਰ ਲੈਣਾ ਵਾ ਦੀਵਿਆਂ ਵਿੱਚ ਵੀ। ਆਪਾਂ ਦੋਨੇ ਤਰ੍ਹਾਂ ਨਾਲ ਤੁਹਾਨੂੰ ਦੱਸਦੇ ਹਾਂ। ਇੱਕ ਲੈਣਾ ਆਪਾਂ ਕਪੂਰ, ਕਪੂਰ ਦੀਆਂ ਟਿੱਕੀਆਂ ਵੀ ਮਿਲ ਜਾਂਦੀਆਂ ਤੇ ਆਪਾਂ ਨੂੰ ਇਸ ਤਰ੍ਹਾਂ ਟੁੱਟਿਆ ਫੁੱਟਿਆ ਕਪੂਰ ਵੀ ਮਿਲ ਜਾਂਦਾ ਵਾ। ਇਹਨੂੰ ਅੱਗ ਬਹੁਤ ਛੇਤੀ ਲੱਗਦੀ ਆ, ਆਪਾਂ ਇਹਦਾ ਧੂੰਆਂ ਕਰਨਾ ਹੁੰਦਾ ਵਾ। ਇਹਨੂੰ ਆਪਾਂ ਇਸ ਤਰ੍ਹਾਂ ਤੋੜ ਲਵਾਂਗੇ, ਇਸ ਤਰ੍ਹਾਂ ਉੱਪਰ ਰੱਖ ਲਵਾਂਗੇ, ਜਾਂ ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਵੀ ਪਾ ਸਕਦੇ ਹਾਂ ਜਿਹਨੂੰ ਅੱਗ ਲੱਗ ਸਕੇ, ਕਿਉਂਕਿ ਜੇ ਆਪਾਂ ਬਾਹਲੀ ਵੀ ਨਹੀਂ ਅੱਗ ਲਾਉਣੀ, ਆਪਾਂ ਇਹਦਾ ਧੂੰਆਂ ਕਰਨਾ ਹੁੰਦਾ ਵਾ। ਇਸ ਤਰ੍ਹਾਂ ਆਪਾਂ ਤੇਲ ਪਾਵਾਂਗੇ, ਸਰ੍ਹੋਂ ਦਾ ਤੇਲ ਪਾ ਕੇ, ਥੋੜ੍ਹਾ ਥੋੜ੍ਹਾ ਤੇਲ ਪਾ ਕੇ ਇਹਨੂੰ ਹੁਣ ਆਪਾਂ ਮਚਾਵਾਂਗੇ। ਜੇ ਗੋਹੇ ਹੈਗੇ ਤੁਹਾਡੇ ਕੋਲੇ ਤਾਂ ਗੋਹਿਆਂ ਤੇ ਥੋੜ੍ਹਾ ਜਿਹਾ ਪਾ ਕੇ ਤੁਸੀਂ ਇਹ ਕਮਰੇ ਵਿੱਚ ਰੱਖ ਕੇ ਤੇ ਆਪਾਂ ਬੰਦ ਕਰ ਦੇਵਾਂਗੇ ਕਮਰੇ ਨੂੰ, ਤੇ ਇਹਦੇ ਨਾਲ ਮੱਛਰ ਭੱਜ ਜਾਂਦਾ ਵਾ। ਦੇਖੋ ਕਿੰਨੀ ਛੇਤੀ ਅੱਗ ਲੱਗਦੀ ਆ ਕਪੂਰ ਨੂੰ। ਇਹ ਸਿਰਫ ਇਸ ਕਰਕੇ ਆਪਾਂ ਕਰਨਾ ਹੁੰਦਾ, ਜਿਹੜਾ ਇਹਦਾ ਧੂੰਆਂ ਹੈਗਾ, ਧੂੰਏਂ ਦੇ ਨਾਲ ਮੱਛਰ ਬਹੁਤ ਛੇਤੀ ਭੱਜਦਾ ਵਾ। ਆਹ ਦੇਖੋ, ਜਿਹੜਾ ਇਹ ਧੂੰਆਂ ਵਾ, ਆਪਾਂ ਇਹਦਾ ਧੂੰਆਂ ਹੀ ਦੇਣਾ ਹੁੰਦਾ। ਜਿਵੇਂ ਆਹ ਦੀਵੇ ਆ, ਦੀਵੇ ਆਪਾਂ ਕਿਸੇ ਕੋਨਿਆਂ ਵਿੱਚ, ਜਿਵੇਂ ਜੇ ਚਾਰ ਦੀਵੇ ਹੈਗੇ ਤਾਂ ਕੋਨਿਆਂ ਵਿੱਚ ਰੱਖ ਦਿਓ ਦੀਵਿਆਂ ਨੂੰ, ਇਸ ਤਰ੍ਹਾਂ ਧੂੰਆਂ ਬਣ ਜਾਊਗਾ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਅੰਦਰ ਇਹਦਾ ਧੂੰਆਂ ਕਰਾਂਗੇ, ਇਸ ਤਰ੍ਹਾਂ ਇਹਦਾ ਅੰਦਰ ਧੂੰਆਂ ਕਰਾਂਗੇ। ਦੇਖੋ ਧੂੰਆਂ ਕਿੰਨਾ, ਇਹ ਧੂੰਏਂ ਨੇ ਸਾਰਾ ਉਹ ਕਰਨਾ ਹੁੰਦਾ। ਤੇ ਇਹਨੂੰ ਆਪਾਂ ਕਿਸੇ ਵੀ ਕੋਰਨਰ ਵਿੱਚ ਰੱਖ ਸਕਦੇ ਹਾਂ। ਜਿਵੇਂ ਆਪਾਂ ਮੰਨ ਲਓ ਹੁਣ ਇੱਥੇ ਆ, ਆਪਾਂ ਇੱਥੇ ਇਹਨੂੰ ਰੱਖ ਦਵਾਂਗੇ, ਕਿਉਂਕਿ ਆਪਾਂ ਇਹਦਾ ਧੂੰਆਂ ਹੀ ਕਰਨਾ। ਅੱਗ ਨੂੰ ਬੁਝਾ ਦੇਵਾਂਗੇ ਆਪਾਂ ਇਸ ਤਰ੍ਹਾਂ ਤੇ ਇਹਦਾ ਧੂੰਆਂ ਇਸ ਤਰ੍ਹਾਂ ਦੇ ਦੇਣਾ ਬਸ। ਇਸ ਤਰ੍ਹਾਂ ਆਪਾਂ ਧੂੰਆਂ ਜਿਹੜਾ ਇਹਦਾ, ਇਹ ਘਰ ਵਿੱਚ ਆਪਣੇ ਖੂੰਜਿਆਂ ਤੇ ਰੱਖ ਦਿਓ ਤੇ ਬਸ ਮੱਛਰ ਤੇ ਮੱਖੀਆਂ ਤੋਂ ਆਪਾਂ ਨੂੰ ਰਾਹਤ ਮਿਲ ਜੂ। ਰਾਤ ਨੂੰ ਸੌਣ ਤੋਂ ਪਹਿਲਾਂ ਇਹ ਆਪਾਂ ਰੱਖ ਦੇਣਾ ਵਾ, ਮੁੜ ਕੇ ਹੌਲੀ ਹੌਲੀ ਇਹ ਮਘੀ ਜਾਣਾ ਵਾ। ਕੋਈ ਇਹਦਾ ਚੱਕਰ ਨਹੀਂ ਹੈਗਾ, ਕੋਈ ਆਪਾਂ ਨੂੰ ਇਹਦੀ ਤਕਲੀਫ ਨਹੀਂ ਆਉਣੀ, ਸਾਹ ਨੂੰ ਤਕਲੀਫ ਨਹੀਂ ਆਉਣੀ ਆਪਾਂ ਨੂੰ। ਇਸ ਤਰ੍ਹਾਂ ਆਪਾਂ ਰੱਖ ਕੇ, ਬਣਾ ਕੇ ਰੱਖ ਦੇਣਾ।
ਇਹਨੂੰ ਆਪਾਂ ਹੁਣ ਇੱਕ ਲਿਫਾਫੇ ਵਿੱਚ ਕੱਢ ਕੇ ਇਸ ਤਰ੍ਹਾਂ ਰੱਖ ਲਵਾਂਗੇ। ਜਦੋਂ ਆਪਾਂ ਇਹ ਤਾਂ ਮੈਂ ਤੁਹਾਨੂੰ ਪਹਿਲਾਂ ਆਪ ਬਣਾਈ ਸੀ ਦਵਾਈ, ਕਾਫੀ ਬਣਾ ਕੇ ਇਹ ਮਤਲਬ ਰੱਖ ਲਈ ਆ, ਕਿਉਂਕਿ ਜਦੋਂ ਵੀ ਆਪਾਂ ਧੂਣੀ ਦਿੰਦੇ ਆ ਤਾਂ ਇਹਦੀ ਦਿੰਦੇ ਆ। ਇਹ ਤਾਂ ਇੱਕ ਦਿਖਾਉਣਾ ਸੀ ਤੁਹਾਨੂੰ, ਕਿਉਂਕਿ ਪਹਿਲਾਂ ਆਪਾਂ ਆਪ ਤਜਰਬਾ ਕਰਦੇ ਹੁੰਦੇ ਆ ਵੀ ਵਾਕਈ ਇਹਦੇ ਨਾਲ ਮੱਖੀਆਂ ਮੱਛਰ ਭੱਜਦੇ ਆ, ਤੇ ਫੇਰ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ। ਜਦੋਂ ਜਿਵੇਂ ਹੁਣ ਪਸ਼ੂਆਂ ਨੂੰ ਦੇਣੀ ਹੈ, ਕੋਈ ਵੀ ਚੀਜ਼ ਆਪਾਂ ਮੁੱਲ ਨਹੀਂ ਲੈ ਕੇ ਆਉਣੀ ਗੀ, ਤੇ ਇਹ ਵੱਡੀ ਮਾਤਰਾ ਵਿੱਚ ਬਣਾ ਕੇ ਤੁਸੀਂ ਰੱਖ ਸਕਦੇ ਹੋ, ਕਿਉਂਕਿ ਗੰਢੇ ਵੀ ਆਪਾਂ ਹਰ ਰੋਜ਼ ਛਿੱਲਣੇ ਹੁੰਦੇ ਆ, ਤੜਕਾ ਲਾਉਣਾ ਹੁੰਦਾ, ਲਸਣ ਦਾ ਆਪਾਂ ਵਿੱਚ ਤੜਕਾ ਲਾਉਣਾ ਹੁੰਦਾ, ਤੇ ਸਾਰੀਆਂ ਚੀਜ਼ਾਂ ਆਪਾਂ ਬੜੇ ਆਪਣੇ ਘਰੋਂ ਆਸਾਨੀ ਨਾਲ ਮਿਲ ਜਾਂਦੀਆਂ। ਨਿੰਮ ਦੇ ਪੱਤੇ ਵੀ ਆਪਾਂ ਨੂੰ ਘਰੋਂ ਮਿਲ ਜਾਂਦੇ ਆ। ਥੋੜ੍ਹਾ ਤੇਜ਼ ਪੱਤਾ ਤੇ ਆਪਾਂ ਨੂੰ ਕਪੂਰ ਲੈ ਕੇ ਆਉਣਾ ਪੈਂਦਾ। ਜੇ ਕਪੂਰ ਨਹੀਂ ਵੀ ਲੈਣਾ ਤੁਸੀਂ, ਤਾਂ ਤੁਸੀਂ ਤੇਲ ਥੋੜ੍ਹਾ ਜਿਹਾ ਪਾ ਕੇ ਤੇ ਉਹਨੂੰ ਅੱਗ ਲਾਉਣੀ ਆ ਬਸ। ਸਰ੍ਹੋਂ ਦਾ ਤੇਲ ਪਾ ਲਓ, ਚਾਹੇ ਮਿੱਟੀ ਦਾ ਤੇਲ ਹੈਗਾ ਮਿੱਟੀ ਦਾ ਪਾ ਲਓ, ਚਾਹੇ ਤੁਸੀਂ ਕਿਸੇ ਕਾਗਜ਼ ਨਾਲ ਲਾ ਕੇ ਇਹਨੂੰ ਅੱਗ ਲਾ ਕੇ ਧੂੰਆਂ ਕਰਨਾ ਹੁੰਦਾ ਇਹਦਾ। ਜਦੋਂ ਆਪਾਂ ਇਹਦਾ ਧੂੰਆਂ ਜੇ ਜਦੋਂ ਰੱਖਾਂਗੇ ਤਾਂ ਇਹਦੇ ਨਾਲ ਚੰਗਾ ਚੰਗਾ ਮਹਿਸੂਸ ਹੁੰਦਾ। ਇਹਦੇ ਨਾਲ ਕੋਈ ਐਂ ਆਪਾਂ ਨੂੰ ਐਂ ਚੜ੍ਹਦਾ ਨਹੀਂ ਗਾ, ਕੋਈ ਜ਼ੁਕਾਮ ਨਹੀਂ ਲੱਗਦਾ ਗਾ, ਕੋਈ ਦਿੱਕਤ ਨਹੀਂ ਆਉਂਦੀ। ਜਿਵੇਂ ਬੱਚੇ ਪਏ ਆ ਰਾਤ ਨੂੰ, ਆਪਾਂ ਨੂੰ ਐਂ ਹੁੰਦਾ ਵੀ ਆਪਾਂ ਆਹ ਚੀਜ਼ ਲਾਤੀ, ਇਹਦਾ ਸਾਰਾ ਧੂੰਆਂ ਆਪਣੇ ਅੰਦਰ ਜਾਈ ਜਾਂਦਾ। ਇਹਦੇ ਨਾਲ ਕੋਈ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਆਉਂਦੀ ਗੀ। ਤੁਸੀਂ ਇਹ ਘਰ ਵਿੱਚ ਜ਼ਰੂਰ ਬਣਾਇਓ ਤੇ ਕਮੈਂਟਾਂ ਵਿੱਚ ਦੱਸਿਓ ਵੀ ਤੁਹਾਨੂੰ ਇਹਦਾ ਕਿੰਨਾ ਕੁ ਫਾਇਦਾ ਹੋਇਆ। ਜਿਵੇਂ ਆਪਾਂ ਨਿੰਮ ਆਮ ਹੀ ਆਪਣੇ ਪਿੰਡਾਂ ਵਿੱਚ ਹੁੰਦੀ ਆ ਤੇ ਸ਼ਹਿਰਾਂ ਤੋਂ ਵੀ ਆਰਾਮ ਨਾਲ ਹੀ, ਇਹ ਸ਼ਹਿਰ 'ਚ ਵੀ ਆਰਾਮ ਨਾਲ ਹੀ ਮਿਲ ਜਾਂਦੀ ਆ। ਤੇ ਜਿਵੇਂ ਆਪਾਂ ਨਿੰਮ ਇਕੱਲੀ ਲੈ ਕੇ ਵੀ ਆਪਾਂ ਪਸ਼ੂਆਂ ਦੇ ਸਾਰੇ ਧੂੰਆਂ ਕਰ ਦਈਏ, ਤਾਂ ਤੁਹਾਨੂੰ ਯਾਦ ਹੋਣਾ ਵੀ ਜਿਹੜੇ ਆਪਣੀ ਉਮਰ ਦੇ ਹੋਣਗੇ ਤੇ ਆਪਣੇ ਘਰ ਦੇ ਵੀ ਇਕੱਲੀ ਨਿੰਮ ਦੀ ਧੂਣੀ ਦਿੰਦੇ ਹੁੰਦੇ ਸੀਗੇ ਤੇ ਇਹਦੇ ਨਾਲ ਬਹੁਤ ਫਾਇਦਾ ਹੁੰਦਾ ਹੁੰਦਾ ਸੀ। ਅੱਗੇ ਕਦੋਂ ਹੁੰਦੀਆਂ ਸੀਗੀਆਂ ਵੀ ਆਪਾਂ ਛਿੜਕਾਅ ਕਰਦੇ ਹੁੰਦੇ ਸੀਗੇ ਜਾਂ ਉਹ ਪਿੰਡਾਂ ਵਿੱਚ ਛਿੜਕਣ ਆਉਂਦੇ ਹੁੰਦੇ ਸੀ, ਜਿਹਨੂੰ ਆਪਾਂ ਕਹਿੰਦੇ ਸੀ ਛਿੜਕਾਅ ਜਿਹਾ ਕਰਨ ਆਉਂਦੇ ਹੁੰਦੇ ਸੀ, ਉਹ ਚੀਜ਼ਾਂ ਹੁਣ ਅੱਜ ਕੱਲ੍ਹ ਖਤਮ ਹੋ ਚੁੱਕੀਆਂ, ਕੋਈ ਆਉਂਦਾ ਨਹੀਂ ਗਾ ਛਿੜਕਣ ਵਾਸਤੇ, ਤੇ ਇਸ ਕਰਕੇ ਮੱਛਰ ਦੀ ਮਾਤਰਾ ਵੀ ਜ਼ਿਆਦਾ ਹੋ ਗਈ ਹੈ ਤੇ ਇਹਦੇ ਨਾਲ ਬੱਚੇ ਵੀ ਬਿਮਾਰ ਹੁੰਦੇ ਆ। ਤੁਸੀਂ ਇਸ ਨੂੰ ਇੱਕ ਵਾਰੀ ਘਰੇ ਜ਼ਰੂਰ ਬਣਾਇਓ ਤੇ ਜੇ ਇਹ ਤੁਹਾਨੂੰ ਵੀਡੀਓ ਵਧੀਆ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ। ਜਿਹੜੇ ਮੇਰੇ ਨਵੇਂ ਭੈਣ ਭਰਾ ਜੁੜਦੇ ਆ ਤੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਮਿਲਦੇ ਆ ਅਗਲੀ ਵੀਡੀਓ ਲੈ ਕੇ ਜਲਦ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।